ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਹਿਲਾਂ ਵੀ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਤਾ ਵੀ ਆਹ ਮੁੰਡੇ ਦਾ ਹੱਥ ਕੱਟਿਆ ਗਿਆ। ਆਹ ਮੁੰਡੇ ਦਾ ਹੱਥ ਵੇਖੋ ਜੀ, ਇਸ ਤਰ੍ਹਾਂ ਹੋ ਗਿਆ ਤੇ ਆਹ ਹੱਥ ਵੇਖੋ। ਬੰਦਾ ਕੀ ਕਮਾਈ ਕਰ ਲੂਗਾ ਯਾਰ ਆਉਣ ਵਾਲੀ ਜ਼ਿੰਦਗੀ ਦੇ ਵਿੱਚ? ਤੁਸੀਂ ਦੱਸੋ ਪਹਿਲਾਂ ਮੈਨੂੰ, ਕਰ ਲੂਗਾ ਕੁਛ? ਇਸੇ ਗੱਲ ਨੂੰ ਤਾਂ ਅਸੀਂ ਰੋਈ ਜਾਂਦੇ ਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਾਂਦੀ। ਜਿਹੜੇ ਬੰਦਿਆਂ ਦੀ ਮਸ਼ੀਨ ਤੇ ਲੱਗਿਆ ਸੀ, ਉਹ ਬੰਦੇ ਸਾਡੀ ਸੁਣਵਾਈ ਨਹੀਂ ਕਰ ਰਹੇ ਅਜੇ ਤੱਕ। ਡੇਢ ਮਹੀਨਾ ਹੋ ਗਿਆ, 2 ਮਹੀਨੇ ਹੋ ਚੱਲੇ ਆ ਇਸ ਗੱਲ ਨੂੰ, ਡੇਢ 2 ਮਹੀਨੇ ਬਾਈ ਜੀ, ਹਜੇ ਤੱਕ ਸੁਣਵਾਈ ਨਹੀਂ ਕੀਤੀ ਉਹਨਾਂ ਨੇ। ਸਾਨੂੰ ਅੱਗੋਂ ਪਤਾ ਕੀ ਕਹਿੰਦੇ ਆ? ਅਸੀਂ ਜੇ ਫੋਨ ਲਾਉਣੇ ਆ ਜਾਂ ਕਿਵੇਂ ਹੋਰ ਕਿਸੇ ਨੂੰ ਸੁਨੇਹਾ ਲਾਉਣੇ ਆ ਕਿਸੇ ਦੇ ਥਰੂ, ਸਾਨੂੰ ਅੱਗੇ ਕਹਿੰਦੇ ਆ ਵੀ ਜੋ ਕਰਵਾਉਣਾ ਤੁਸੀਂ ਕਰਵਾ ਲਓ, ਜੇ ਪਰਚਾ ਕਰਵਾਉਣਾ ਉਹ ਵੀ ਸਾਡੇ ਤੇ ਕਰਵਾ ਦਿਓ, ਠੀਕ ਹੈ ਜੀ, ਜੇ ਕੇਸ ਕਰਨਾ ਸਾਡੇ ਤੇ ਉਹ ਵੀ ਕਰ ਦਿਓ, ਸਾਨੂੰ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈਗਾ, ਸਾਨੂੰ ਕੋਈ ਟੈਨਸ਼ਨ ਹੈ ਨਹੀਂ। ਜੇ ਪਰਚਾ ਕਰਵਾਓਗੇ ਤਾਂ ਅਸੀਂ ਪੈਸੇ ਲੈ ਦੇ ਕੇ ਬਾਹਰ ਦੀ ਬਾਹਰ ਜ਼ਮਾਨਤਾਂ ਕਰਵਾ ਲੈਣੀਆਂ। ਬਾਈ ਜੀ, ਫਿਰ ਅਸੀਂ ਐਵੇਂ ਤੁਰੇ ਫਿਰਦੇ ਹਾਂ? ਫਿਰ ਸਾਡੀ ਤਾਂ ਕੋਈ ਵੈਲਿਊ ਨਹੀਂ ਹੈਗੀ। ਸਾਡੀ ਪੰਜਾਬ 'ਚ ਕਾਹਦੀ ਵੈਲਿਊ ਆ? ਉਹ ਬੇਫਿਕਰੇ ਹੋ ਕੇ ਤੁਰੇ ਫਿਰਦੇ ਆ। ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਹੋ ਗਿਆ, ਉਹਦੇ ਨਾਲ ਵੀ ਐਂ ਹੀ ਕਰਨਗੇ ਜਿਵੇਂ ਇਹਦੇ ਨਾਲ ਕੀਤਾ। ਠੀਕ ਆ ਜੀ। ਜਾਂ ਫਿਰ ਇਹਨਾਂ ਨੇ ਪਹਿਲਾਂ ਵੀ, ਪੁਲਿਸ ਮੁਲਾਜ਼ਮ ਵੀ ਉਹਨਾਂ ਦੇ, ਠੀਕ ਆ ਜੀ, ਐਮਐਲਏ ਵੀ ਉਹਨਾਂ ਦੇ। ਸਾਨੂੰ ਐਮਐਲਏ ਦੀ ਧਮਕੀ ਦੇਈ ਜਾਂਦਾ, ਕਹਿੰਦੀ ਸਾਡੀ ਐਮਐਲਏ ਤੱਕ ਪਹੁੰਚ ਹੈਗੀ ਆ, ਸਾਡੀ ਪੁਲਿਸ ਮੁਲਾਜ਼ਮਾਂ ਤੱਕ ਪਹੁੰਚ ਹੈਗੀ ਆ, ਤੁਹਾਡਾ ਅਸੀਂ ਕੁਛ ਵੱਟਣ ਹੀ ਨਹੀਂ ਦੇਣਾ ਗਾ। ਫਿਰ ਅਸੀਂ ਦੱਸੋ ਕੀ ਕਰੀਏ, ਕਿੱਥੇ ਜਾਈਏ? ਇਹ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਵੀ ਸਾਡਾ ਕੋਈ ਮਸਲਾ ਹੱਲ ਹੋ ਜੇ। ਚੰਗੇ ਅਫਸਰ ਤੱਕ ਭੇਜ ਦਿਓ ਮੇਰਾ ਵੀਰ ਜੀ ਇਸ ਵੀਡੀਓ ਨੂੰ, ਚੰਗੇ ਅਫਸਰ ਤੱਕ ਭੇਜ ਦਿਓ, ਨਹੀਂ ਤਾਂ ਸਾਡਾ ਕੁਛ ਨਹੀਂ ਵੱਟਿਆ ਜਾਣਾ। ਜਦੋਂ ਆਪਦੇ ਮੂੰਹੋਂ ਹੀ ਉਹ ਕਹੀ ਜਾਂਦੇ ਆ ਵੀ ਅਸੀਂ ਤੁਹਾਡਾ ਕੁਛ ਵੱਟਣ ਹੀ ਨਹੀਂ ਦੇਣਾ ਗਾ, ਤੁਹਾਡਾ ਕੋਈ ਮਸਲਾ ਹੱਲ ਹੋ ਹੀ ਨਹੀਂ ਸਕਦਾ, ਸਾਡੇ ਤੋਂ ਕੋਈ ਅਟੈਕ ਆ ਹੀ ਨਹੀਂ ਸਕਦਾ, ਫਿਰ ਤਾਂ ਬਾਈ ਉਹ ਬੇਖੌਫ ਹੋ ਕੇ ਤੁਰੇ ਫਿਰਦੇ ਆ। ਪੁਲਿਸ ਮੁਲਾਜ਼ਮਾਂ ਤੱਕ, ਐਮਐਲਏ ਤੱਕ ਸਾਰੇ ਉਹਨਾਂ ਦੇ ਆ, ਫਿਰ ਸਾਡਾ ਕੋਈ ਨਹੀਂ ਹੈਗਾ। ਫਿਰ ਸਾਡਾ ਅਧਿਕਾਰ ਕੀ ਹੈ? ਅੱਜ ਸਾਡੇ ਨਾਲ ਕੋਈ ਐਮਐਲਏ ਨਹੀਂ ਖੜ੍ਹ ਰਿਹਾ, ਕੋਈ ਮੁਲਾਜ਼ਮ ਨਹੀਂ ਸਾਡੀ ਸੁਣ ਰਿਹਾ, ਫਿਰ ਸਾਡਾ ਅਧਿਕਾਰ ਕੀ ਹੈ ਕਿਸੇ ਨੂੰ ਵੋਟਾਂ ਪਾਉਣ ਦਾ? ਫਾਇਦਾ ਕੀ ਹੈ ਫਿਰ? ਕੋਈ ਫਾਇਦਾ ਨਾ ਹੋਇਆ। ਵੀਰ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਨੂੰ ਅੱਗੇ ਦੋ ਵੀਡੀਓ ਹੋ ਗਏ ਚੜਾਉਂਦੇ ਨੂੰ, ਪਰ ਕੁਛ ਨਹੀਂ ਸੁਣਵਾਈ ਹੋਈ ਗੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਥਾਣੇ ਅਬੋਹਰ ਸਦਰ ਦੇ ਵਿੱਚ ਇਹਦਾ ਮਾਮਲਾ ਚੱਲੀ ਜਾਂਦਾ, ਕੁਲਦੀਪ ਸਿੰਘ ਐਸਆਈ ਆ, ਹਜੇ ਤੱਕ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਜਾਂਦਾ ਗਾ। ਸਾਨੂੰ ਲਾਰੇ ਲੱਪੇ ਲਾਈ ਜਾਂਦਾ ਯਾਰ। ਅੱਜ ਉਹ ਮਾਲਕ ਉੱਥੇ ਕਿਤੇ ਗਏ ਹੋਏ ਆ, ਜਾਂ ਮੈਂ ਅੱਜ ਚੰਡੀਗੜ੍ਹ ਫਿਰਦਾ, ਜਾਂ ਮੈਂ ਅੱਜ ਕਿਤੇ ਫਾਜ਼ਿਲਕਾ ਗਿਆ ਹੋਇਆ, ਤੁਸੀਂ ਕੱਲ੍ਹ ਨੂੰ ਆ ਜਾਇਓ ਜੇ। ਯਾਰ, ਅਸੀਂ ਐਡੇ ਫ੍ਰੀ ਤੁਰੇ ਫਿਰਦੇ ਆ। ਇੱਕ ਤਾਂ ਸਾਡਾ ਮੁੰਡਾ ਬੱਜਲ ਹੋ ਗਿਆ, ਇੱਕ ਅੱਗੋਂ ਉਹ ਲਾਰੇ ਲਾਈ ਜਾਂਦੇ, ਅੱਜ ਆ ਜਾਏ, ਕੱਲ੍ਹ ਆ ਜਾਏ, ਤੁਹਾਡਾ ਐਂ ਕਰਵਾ ਦਾਂਗੇ ਰਾਜੀਨਾਮਾ।
ਦੱਸੋ ਕੀ ਕਰੀਏ ਹੁਣ ਅਸੀਂ, ਕਿੱਧਰ ਜਾਈਏ? ਗਰੀਬ ਬੰਦੇ ਆਂ ਯਾਰ, ਕੰਮ ਛੱਡ ਕੇ ਕਿਵੇਂ ਜਾਈਏ? ਖਾਵਾਂਗੇ ਕੀ? ਅੱਗੇ ਇਹਦੇ ਕਰਜ਼ਾਈ ਹੋਏ ਬੈਠੇ ਆਂ, ਪੈਸੇ ਅੱਗੇ ਇਹਦੇ ਤੇ ਲਾਈ ਬੈਠੇ ਆਂ। ਦੱਸ, ਮਰ ਜਾਈਏ?
ਹਾਂ, ਉਸ ਬੰਦੇ ਉਸ ਬੰਦੇ ਉਸ ਬੰਦੇ ਨੇ ਤਾਂ ਪੈਸਾ ਵੀ ਨਹੀਂ ਲਾਇਆ ਗਾ ਉੱਤੇ।
ਜ਼ਹਿਰ ਖਾ ਲਈਏ ਯਾਰ? ਸਾਡੀ ਸੁਣਵਾਈ ਨਹੀਂ ਹੋਈਗੀ। 1 ਰੁਪਈਆ ਨਹੀਂ ਲਾਇਆ ਉਹ ਬੰਦਿਆਂ ਨੇ। ਹੱਕ ਉਹਨਾਂ ਦਾ ਬਣਦਾ ਸੀਗਾ ਇਹਦਾ ਇਲਾਜ ਕਰਵਾਉਣ ਦਾ। ਸਮਾਂ ਦੀ ਸਾਨੂੰ ਝੂਠ ਬੋਲ ਕੇ ਘਰੇ ਸਿੱਟ ਕੇ ਵੀ ਇਹਨੂੰ ਤਾਂ ਹੋਇਆ ਹੀ ਕੁਛ ਨਹੀਂ, ਉੱਤੋਂ ਪਲਸਤਰ ਕਰਵਾਤਾ ਵੀ ਇਹ ਬੰਦੇ, ਇਹ ਜਾਣੀ ਕਿ ਇਹਨਾਂ ਦਾ ਮਾਂ ਪਿਓ ਵੇਖ ਵੀ ਨਾ ਲਵੇ ਥੱਲੋਂ ਵੀ ਹੱਥ ਕਿੰਨਾ ਕੁ ਖਰਾਬ ਹੋਇਆ। ਪਲਸਤਰ ਕਰਵਾਤਾ, ਫੋਨ ਵੀ ਇਹਦੇ ਤੋਂ ਖੋਹ ਲਿਆ ਵੀ ਘਰੇ ਫੋਨ ਨਾ ਕਰਦੇ ਵੀ ਮੇਰੇ ਸੱਟ ਵੱਜ ਗਈ ਹੈ। ਅਬੋਹਰੋਂ ਪਲਸਤਰ ਕਰਵਾ ਕੇ, ਪੱਟੀ ਲਵਾ ਕੇ ਤੇ ਇਹਨੂੰ ਸਾਨੂੰ ਬਾਅਦ ਚ ਫੋਨ ਕੀਤਾ ਵੀ ਤੁਹਾਡੇ ਮੁੰਡੇ ਦੇ ਸੱਟ ਵੱਜ ਗਈ। ਸਾਨੂੰ ਕੋਲੇ ਸੱਦਣ ਦਾ ਹੱਕ ਬਣਦਾ ਸੀਗਾ, ਅਸੀਂ ਆਪਦੇ ਅੱਖੀਂ ਜ਼ਖਮ ਵੇਖ ਲੈਂਦੇ ਵੀ ਇੰਨਾ ਕੁ ਹੈਗਾ, ਤੁਰੰਤ ਲੈ ਜਾਂਦੇ ਕਿਤੇ ਚੰਗੇ ਹਸਪਤਾਲ। ਡਾਕਟਰ ਕੇਡੀ ਨੇ ਕਿਹਾ ਸੀ ਇਹਨੂੰ ਅਗਲੇ ਚੰਗੇ ਹਸਪਤਾਲ ਲੈ ਜਾਓ, ਪਰ ਇਹ ਬੰਦੇ ਨੇ ਝੂਠ ਬੋਲਿਆ ਵੀ ਡਾਕਟਰ ਕੇਡੀ ਕਹਿੰਦਾ ਵੀ ਇਹ ਬੰਦੇ ਦਾ ਹੱਥ ਸਹੀ ਸਲਾਮਤ ਹੈਗਾ।
ਕੁਛ ਵੀ ਨਹੀਂ ਹੈਗਾ, ਸਹੀ ਸਲਾਮਤ ਹੈ।
ਹਾਂ। ਸਾਨੂੰ ਬੇਵਕੂਫ ਬਣਾਤਾ ਬੰਦੇ ਨੇ, ਘਰੇ ਛੱਡ ਗਏ। ਦੱਸ, ਸਾਡੀ ਨਾ ਤਾਂ ਪੁਲਿਸ ਮੁਲਾਜ਼ਮ ਸੁਣੇ ਬਾਈ ਜੀ, ਨਾ ਕੋਈ ਐਮਐਲਏ ਸੁਣੇ, ਨਾ ਕੋਈ ਹੋਰ ਕੋਈ ਸੀਨੀਅਰ ਬੰਦਾ ਸਾਡੀ ਸੁਣੇ। ਸਾਡੀ ਇਹ ਵੀਡੀਓ ਸੀਨੀਅਰ ਬੰਦੇ ਤੱਕ ਪਹੁੰਚਾਓ, ਚੰਗੇ ਬੰਦੇ ਤੱਕ ਪਹੁੰਚਾਓ ਵੀ ਨਹੀਂ ਪੁੱਛਿਆ ਬਾਈ ਜੀ। ਸਾਰੇ ਐਮਐਲਏ ਉਹਨਾਂ ਦੇ, ਅਬੋਹਰ ਏਰੀਆ ਦਾ ਜਿਹੜਾ ਐਮਐਲਏ ਉਹਨਾਂ ਵੱਲ ਦਾ, ਆਪਦੇ ਮੂੰਹੋਂ ਕਹਿੰਦੇ ਆ ਵੀ ਸਾਡਾ ਆਪਦਾ ਬੰਦਾ ਹੈ, ਸਾਡੇ ਵੱਲ ਦਾ ਹੈਗਾ, ਸਾਡੇ ਥਾਣੇਦਾਰ ਆਪਦੇ ਆ, ਸਾਡੇ ਏਐਸਆਈ ਆਪਦੇ ਹੈਗੇ ਆ। ਸਾਨੂੰ ਅੱਗੋਂ ਹੋਰ ਗੰਦ ਬਕਦੇ ਆ ਯਾਰ, ਕੀ ਦੱਸੀਏ ਤੁਹਾਨੂੰ। ਸਾਡੀਆਂ ਜਾਤਾਂ ਪਾਤਾਂ ਪਰਖਦੇ ਆ ਯਾਰ, ਵੀ ਇਹ ਰਾ ਸਾਡਾ ਕੀ ਕਰ ਲੈਣਗੇ ਯਾਰ। ਅੱਗੋਂ ਹੋਰ ਉਲਟ ਪੁਲਟ ਮਾਤਾ ਨੂੰ ਬੋਲਦੇ ਆ ਉਲਟ ਪੁਲਟ। ਦੱਸੋ ਕੀ ਕਰੀਏ ਅਸੀਂ, ਕਿੱਧਰ ਜਾਈਏ ਬਾਈ ਜੀ, ਦੱਸੋ? ਹੈਗੇ ਫਿਰ ਸਾਡੀ ਕੋਈ ਵੈਲਿਊ ਤਾਂ ਨਹੀਂ ਹੈਗੀ, ਆਮ ਬੰਦੇ ਦੀ ਕੋਈ ਵੈਲਿਊ ਤਾਂ ਨਹੀਂ ਹੈਗੀ। ਅੱਜ ਜੇ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਬਾਈ ਜੀ। ਇਹ ਜ਼ਰੂਰ ਸੋਚਿਆ ਜੇ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ, ਹੋਇਆ ਵੀ ਹੈ, ਠੀਕ ਹੈ ਜੀ। ਪਰ ਆਪਾਂ ਮੇਰਾ ਵੀਰ ਮਿਲ ਜੁਲ ਕੇ ਇਹ ਮਸਲੇ ਦਾ ਹੱਲ ਕਰਵਾਈਏ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਅਰਨੀ ਵਾਲੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਸਭ ਤੋਂ ਪਹਿਲਾਂ, ਉਹ ਬੰਦੇ ਕਹਿੰਦਾ ਇਹ ਏਰੀਆ ਹੋਰ ਆ, ਅਸੀਂ ਤੁਹਾਡੀ ਦਰਖਾਸਤ ਨਹੀਂ ਲੈ ਸਕਦੇ। ਅਸੀਂ ਉੱਥੇ ਬੂਟਾ ਸਿੰਘ ਨੂੰ, ਥਾਣੇਦਾਰ ਨੂੰ ਦਰਖਾਸਤ ਫੜਾ ਕੇ ਆਏ ਅਰਨੀ ਵਾਲੇ, ਉਹ ਕਹਿੰਦਾ ਚਲੋ ਕੋਈ ਨਹੀਂ, ਕਰ ਲੈਂਦੇ ਆਂ। ਹਜੇ ਤੱਕ ਉਹ ਮੁਲਾਜ਼ਮ ਨੇ ਹਜੇ ਤੱਕ ਦੇਖ ਲੈ ਸਾਨੂੰ ਫੋਨ ਵੀ ਨਹੀਂ ਕੀਤਾ, ਨਾ ਹੀ ਸਾਨੂੰ ਸੱਦਿਆ ਉੱਥੇ ਵੀ ਤੁਹਾਡਾ ਮਸਲਾ ਹੱਲ ਕਰਵਾ ਦਿੰਦੇ ਆਂ ਜਾਂ ਉਹਨਾਂ ਤੇ ਕੋਈ ਆਪਾਂ ਪਰਚਾ ਪਾ ਦਿੰਦੇ ਆਂ। ਕੁਛ ਵੀ ਨਹੀਂ ਹੋਇਆ ਬਾਈ ਜੀ ਅੱਜ ਤੱਕ, ਸਾਡਾ ਕੁਛ ਨਹੀਂ ਵੱਟਿਆ ਗਿਆ ਅੱਜ ਤੱਕ। ਠੀਕ ਆ ਜੀ ਵੀਰ ਜੀ, ਇਹ ਵੀਡੀਓ ਨੂੰ ਕਿਸੇ ਚੰਗੇ ਸੀਨੀਅਰ ਬੰਦੇ ਕੋਲ ਪਹੁੰਚਾਓ ਵੀ ਸਾਡੀ ਜੋ ਮਦਦ ਕਰ ਸਕੇ, ਸਾਡੀ ਕੋਈ ਹਯਾ ਦਇਆ ਕਰ ਸਕੇ, ਨਹੀਂ ਤਾਂ ਇਹ ਸਾਡਾ ਕੁਛ ਨਹੀਂ ਬਣ ਸਕਦਾ ਗਾ। ਧੰਨਵਾਦ ਵੀਰ ਜੀ, ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ।